ਖੇਲਣਾ ਕੁੱਦਣਾ ਮਨ ਕਾ ਚਾਓ। ਹਮੇਸ਼ਾ ਜਦੋਂ ਸਪੋਰਟਸ ਦੇ ਵਿੱਚ ਅਸੀਂ ਜਾਂਦੇ ਹਾਂ ਤਾਂ ਇੱਕ ਜੀਵਨ ਦੀ ਇੱਕ ਸ਼ੈਲੀ ਨਾਲ ਜੁੜਦੇ ਆ, ਜਿਹੜੀ ਬਚਪਨ ਤੋਂ ਸ਼ੁਰੂਆਤ ਹੋਈ ਹੁੰਦੀ ਆ। ਸੋ ਇੱਕ ਬਹੁਤ ਵਧੀਆ ਇਵੈਂਟ RGL ਵੱਲੋਂ ਪੰਜਵਾਂ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ।
ਸਾਡਾ ਸੀਜ਼ਨ ਬਹੁਤ ਵਧੀਆ ਰਿਹਾ। ਜੋ ਅਸੀਂ ਸੋਚਿਆ ਸੀ ਉਸ ਤੋਂ ਕਿਤੇ ਵਧੀਆ ਇਹਦਾ ਜੋ ਵੀ ਪਰਫਾਰਮੈਂਸ ਸੀ ਪਲੇਅਰ ਦੀ।
ਕਿੰਨੀ ਟੀਮਾਂ ਨੇ ਭਾਗ ਲਿਆ?
ਇਹਦੇ 15 ਟੀਮਾਂ ਨੇ ਖਿਡਾਰੀ ਭਾਗ ਲਿਆ, ਜਿਹਦੇ ਵਿੱਚ 195 ਖਿਡਾਰੀ ਸੀਗੇ।
ये वन वीक हमारे लिए it's like a festival, मतलब ऐसा लगता है कि एक फेस्टिवल है जो हम सारी family as a family enjoy करते हैं।
जी बिल्कुल, अच्छा मैसेज जाता है। सारे देखते हैं कि इतने अच्छे से ये लोग खेल रहे हैं और वैसे भी हमारी टीम में बहुत ज़्यादा ये रहा है, एक दूसरे की सुनते हैं। नहीं तो हो जाता है कि कोई थोड़ा सा बोल देता है तो वो मुंह बना लेता है कि भाई ठीक है, तू देख ले या कर ले, तो वैसा कुछ नहीं दिखा।
ਸੋ ਇਸ ਮੌਕੇ ਖਾਸ ਤੌਰ ਤੇ ਪਹੁੰਚੇ ਨੇ ਬੀਜੇਪੀ ਤੋਂ Ludhiana ਪ੍ਰਧਾਨ ਹਰੀਸ਼ ਧੀਮਾਨ ਜੀ। ਧੀਮਾਨ ਸਾਹਿਬ, ਅੱਜ ਕਿਵੇਂ ਲੱਗਿਆ, ਸਪੋਰਟਸਮੈਨ ਸਪਿਰਿਟ ਕਿਵੇਂ ਦੇਖਣ ਨੂੰ ਮਿਲੀ ਮੈਚ ਵਿੱਚ?
ਦੇਖੋ, ਬੜੀ ਖੁਸ਼ੀ ਹੁੰਦੀ ਆ ਕਿਉਂਕਿ ਖੇਲਣਾ ਕੁੱਦਣਾ ਮਨ ਕਾ ਚਾਓ। ਹਮੇਸ਼ਾ ਜਦੋਂ ਸਪੋਰਟਸ ਦੇ ਵਿੱਚ ਅਸੀਂ ਜਾਂਦੇ ਆ ਤਾਂ ਇੱਕ ਜੀਵਨ ਦੀ ਇੱਕ ਸ਼ੈਲੀ ਨਾਲ ਜੁੜਦੇ ਆ, ਜਿਹੜੀ ਬਚਪਨ ਤੋਂ ਸ਼ੁਰੂਆਤ ਹੋਈ ਹੁੰਦੀ ਆ। ਸੋ ਇੱਕ ਬਹੁਤ ਵਧੀਆ ਇਵੈਂਟ RGL ਵੱਲੋਂ ਪੰਜਵਾਂ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਔਰ ਸਾਰੇ ਪਰਿਵਾਰ ਇੱਕ ਫੈਮਿਲੀ ਦੀ ਤਰ੍ਹਾਂ ਸਾਰੇ ਰਲ ਮਿਲ ਕੇ ਇਹ 'ਚ ਪਾਰਟੀਸਪੇਟ ਕਰ ਰਹੇ ਨੇ। ਬੜੀ ਖੁਸ਼ੀ ਹੋਈ ਦੇਖ ਕੇ, ਟੀਮਾਂ ਨੇ ਬੜੀ ਮਿਹਨਤ ਦੇ ਨਾਲ ਹਿੱਸਾ ਲਿਆ। 5 ਦਿਨ ਤੋਂ ਇਹ ਟੂਰਨਾਮੈਂਟ ਚੱਲਿਆ ਤੇ ਜਿਹੜੀ ਟੀਮ ਜਿੱਤੀ ਆ ਉਹ ਵੀ ਬਹੁਤ ਮਿਹਨਤ ਦੇ ਨਾਲ ਜਿੱਤੀ ਆ ਔਰ ਬੜਾ ਟਫ ਮੁਕਾਬਲਾ ਸੀ ਫਾਈਨਲ ਦਾ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਸੇ ਢੰਗ ਦੇ ਨਾਲ ਸਪੋਰਟਸ ਤੋਂ ਸਿੱਖ ਕੇ ਅਸੀਂ ਆਪਣੀ ਜੀਵਨ ਸ਼ੈਲੀ ਦੇ ਵਿੱਚ ਵੀ ਉਸੇ ਰੰਗਾਂ ਨੂੰ ਲੈ ਕੇ ਆਈਏ। ਜਿੱਤ ਹਾਰ ਦਾ ਮਹੱਤਵ ਨਹੀਂ, ਮਹੱਤਵ ਹੈ ਮਿਹਨਤ ਦਾ, ਮੇਰੇ ਵੱਲੋਂ ਕੀਤੇ ਜਾ ਰਹੇ ਪ੍ਰਯਾਸਾਂ ਦਾ। ਔਰ ਸਪੋਰਟਸ ਇਹੀ ਸਿਖਾਉਂਦੀ ਆ ਕਿ ਸਾਰਿਆਂ ਨੇ ਬਿਹਤਰ ਐਫਰਟਸ ਕੀਤੇ ਔਰ ਇੱਕ ਟੀਮ ਨੇ ਜਿੱਤਣਾ ਹੁੰਦਾ, ਇੱਕ ਨੇ ਹਾਰਨਾ ਹੁੰਦਾ, ਲੇਕਿਨ ਇੱਕ ਟੀਮ ਜਿੱਤੀ ਆ। ਲੇਕਿਨ ਜਿਹੜੀਆਂ ਟੀਮਾਂ ਨਹੀਂ ਜਿੱਤ ਸਕੀਆਂ ਉਹ ਅੱਗੇ ਲਈ ਹੋਰ ਮਿਹਨਤ ਨਾਲ ਤਿਆਰੀ ਕਰਨਗੀਆਂ। ਇਹੀ ਜੀਵਨ ਦੀ ਸ਼ੈਲੀ ਹੈ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਅੱਗੇ ਲਈ ਸ਼ੁਭਕਾਮਨਾਵਾਂ ਦਿੰਦਾ।
RJPL Premier League Season 5। ਜੀ ਹਾਂ ਬਾਈ ਜੀ, ਕਿੱਦਾਂ ਦੀ ਲੀਗ ਰਹੀ ਹੈ, ਕਿਵੇਂ ਦਾ ਰਿਹਾ ਸੀਜ਼ਨ 5 ਐਤਕੀ?
Thank you ਸਾਰਿਆਂ ਨੂੰ। ਸਾਡਾ ਸੀਜ਼ਨ ਬਹੁਤ ਵਧੀਆ ਰਿਹਾ। ਜੋ ਅਸੀਂ ਸੋਚਿਆ ਸੀ ਉਸ ਤੋਂ ਕਿਤੇ ਵਧੀਆ ਇਹਦਾ ਜੋ ਵੀ ਪਰਫਾਰਮੈਂਸ ਸੀ ਪਲੇਅਰ ਦੀ।
ਕਿੰਨੀ ਟੀਮਾਂ ਨੇ ਭਾਗ ਲਿਆ?
ਇਹਦੇ 15 ਟੀਮਾਂ ਨੇ ਖਿਡਾਰੀ ਭਾਗ ਲਿਆ, ਜਿਹਦੇ ਵਿੱਚ 195 ਖਿਡਾਰੀ ਸੀਗੇ।
ਵਾਹ ਜੀ ਵਾਹ, ਕੀ ਬਾਤ ਆ।
ਜੀ।
ਇੰਜਰੀ ਤਾਂ ਨਹੀਂ ਹੋਈ, ਸੱਟ ਪੱਟ ਤੇ ਕਿਸੇ ਦੇ ਵੱਜੀ ਕੋਈ?
ਨਹੀਂ, ਬਿਲਕੁਲ ਸਭ ਕੁਝ ਓਕੇ ਰਿਪੋਰਟ ਜੀ। ਹਾਂਜੀ, ਬਿਲਕੁਲ ਪੂਰੇ ਪਿਆਰ ਨਾਲ।
ਫਾਈਨਲ ਤੱਕ, ਸੈਮੀਫਾਈਨਲ ਟੀਮਾਂ ਕਿਹੜੇ ਪਹੁੰਚੇ ਸੀਗੀਆਂ?
ਸੈਮੀ ਫਾਈਨਲ ਤਾਂ ਸਾਡਾ ਸੀਗਾ ਨਹੀਂ, ਇਹਦੇ ਚ ਐਲੀਮੀਨੇਟਰ ਮੈਚ ਸੀਗਾ।
ਠੀਕ ਹੈ।
ਉਹਦੇ ਚੋਂ ਨਿਕਲ ਕੇ ਬਿਸਟੋ ਨਾਈਟ ਰਾਈਡਰ ਅੱਗੇ ਆਈ ਸੀ, ਸਾਡੀ ਟੀਮ ਰਿਜਮੈਨ ਰੇਂਜਰ ਸਿੱਧੀ ਫਾਈਨਲ 'ਚ ਪਹੁੰਚੀ ਸੀ।
ਕਿਆ ਬਾਤ ਹੈ, ਠੀਕ ਹੈ।
ਦੋਨਾਂ ਦਾ ਫਾਈਨਲ ਹੋਇਆ, ਜਿਹੜਾ ਰਿਜਮੈਨ ਰੇਂਜਰਸ ਨੇ ਜਿੱਤਿਆ।
ਕਿੰਨੇ ਮਾਰਜਨ ਨਾਲ, ਕਿਵੇਂ ਰਿਹਾ, ਕਿੰਨੇ ਵਿਕਟਾਂ ਨਾਲ?
ਤੁਸੀਂ ਇਹ ਸਮਝ ਲਓ ਕਿ ਇੱਕ ਓਵਰ ਰਹਿੰਦਾ ਸੀਗਾ, 7 ਵਿਕਟਾਂ ਨਾਲ ਜਿੱਤਿਆ।
ਠੀਕ ਹੈ ਜੀ। ਤੇ ਮੈਨ ਆਫ the series ਕਿਹਨੂੰ ਕੱਢਿਆ ਗਿਆ?
ਜੀ। ਮੈਨ ਆਫ the series ਸਾਡੇ IPL player ਕਰਨ ਗੋਇਲ ਜੀ ਹੈ।
ਤੇ man of the match?
Man of the final match Deepak Bansal ji ਹੈ।
ਠੀਕ ਹੈ। ਤੇ ਓਵਰਆਲ ਕਰਾਊਡ ਨੇ, ਪਰਿਵਾਰਾਂ ਨੇ ਕਿਵੇਂ ਇੰਜੋਏ ਕੀਤਾ ਇੱਥੇ ਆ ਕੇ?
ਬਈ ਸਾਨੂੰ ਤਾਂ ਜੋ ਲੱਗਦਾ ਔਰ ਸਭ ਦੀ ਜੋ ਰਾਏ ਹੈ ਔਰ ਸਭ ਦਾ ਬਹੁਤ ਅੱਛਾ ਰਿਸਪੌਂਸ ਰਿਹਾ ਔਰ ਸਭ ਨੇ ਤਾਰੀਫ ਕੀਤੀ ਹੈ। ਅਸੀਂ ਆਪਣੇ ਵੱਲੋਂ ਫੁੱਲ ਐਫਰਟ ਕੀਤੇ ਹੈ, ਭਰਾ ਸਾਡੇ ਸਾਰੇ ਨਾਲ ਖੜੇ ਆ, ਦੀਸ਼ੂ ਹੋ ਗਿਆ, ਕੈਮੀ ਹੋ ਗਿਆ, ਮੁਕੁਲ ਹੋ ਗਿਆ, ਰੋਹਿਤ ਹੋ ਗਿਆ, ਸਭ ਨੇ, ਸਾਹਿਲ ਭਈਆ ਹੋ ਗਏ।
ਸੋ ਉਮੀਦ ਕਰਦੇ ਹਾਂ ਅਜਿਹੀਆਂ ਹੋਰ ਪ੍ਰੀਮੀਅਰ ਲੀਗ ਸੀਜ਼ਨ 6 ਆਉਂਦੇ ਰਹਿਣਗੇ ਹੁਣ ਹੋਰ ਮੈਚ ਹੁੰਦੇ ਰਹਿਣਗੇ।
ਜ਼ਰੂਰ ਜੀ ਜ਼ਰੂਰ, ਕਿਉਂ ਨਹੀਂ ਕਰਾਂਗੇ ਸਰ, ਕਿਉਂ, ਜ਼ਰੂਰ ਕਰਾਂਗੇ ਹੀ ਕਰਾਂਗੇ ਜੀ।
ਕੀ ਬਾਤ ਹੈ, ਚਲੋ ਠੀਕ ਹੈ ਜੀ।
Thank you ਜੀ, thank you.
ਸੋ ਦੇਖ ਸਕਦੇ ਹੋ ਕਿੰਨੇ ਖੁਸ਼ ਮਿਜ਼ਾਜ ਤਰੀਕੇ ਦੇ ਨਾਲ RJPL premier league season 5 ਹੋਇਆ ਤੇ ਚਿਹਰਿਆਂ ਤੇ ਜੋ ਖੁਸ਼ੀ ਹੈ ਉਹ ਦੇਖ ਸਕਦੇ ਹੋ, ਜਿਵੇਂ ਟੀਮ ਨੇ ਜਿੱਤਿਆ ਤੇ ਬਿਸਤਰ ਰਨਰ ਅਪ ਰਹੇ ਨੇ। ਬਾਊ ਜੀ, ਓਵਰਆਲ ਸਿਆਣੇ ਹੋ, ਕਿਵੇਂ ਦਾ ਤਜਰਬਾ ਰਿਹਾ? ਨੌਜਵਾਨ ਪੀੜ੍ਹੀ, ਪਰਿਵਾਰਾਂ 'ਚ ਪਿਆਰ ਕਿਵੇਂ ਦੇਖਣ ਨੂੰ ਮਿਲਿਆ?
ਨਹੀਂ, ਬਹੁਤ ਵਧੀਆ ਹੈ। ਇਹ ਸਭ ਤੋਂ ਪਹਿਲਾਂ ਮੈਂ ਹੀ ਸਾਰਿਆਂ ਨੂੰ ਇਕੱਠੇ ਕੀਤਾ।
ਵਾਹ ਜੀ ਵਾਹ, ਕੀ ਬਾਤ ਹੈ।
ਜੀਤੋ ਨਾਲ ਪੰਗਾ ਪਿਆ ਸੀ, ਉਸ ਤੋਂ ਬਾਅਦ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਇਕੱਠੇ ਕਰਤਾ ਵੀ ਚਲੋ ਬੱਚਿਆਂ ਦੀ ਵਾਕਫੀ ਤਾਂ ਵਧੂਗੀ, ਇਸ ਲਈ ਸਾਰੇ ਸਭ ਇਕੱਠੇ ਆ, ਸਭ ਨੂੰ ਮੇਰਾ ਆਸ਼ੀਰਵਾਦ ਹੈ।
ਠੀਕ ਹੈ, ਠੀਕ ਹੈ ਜੀ। ਤੇ ਐਦਾਂ ਹੀ ਬੱਚਿਆਂ ਨੂੰ ਖੇਡਦੇ ਰਹਿਣਗੇ ਪਿਆਰ ਨਾਲ, ਆਪਸ ਵਿੱਚ ਅਮਨ ਪਿਆਰ ਨਾਲ ਹੈ।
ਠੀਕ ਹੈ ਜੀ, ਹਾਂਜੀ ਹਾਂਜੀ, ਹਾਂ, ਬਿਲਕੁਲ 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 ਬਿਲਕੁਲ।
ਕੀ ਬਾਤ। ਸੋ ਦੇਖ ਸਕਦੇ ਹੋ ਕਿ ਕਿੰਨਾ ਹੀ ਸੋਹਣਾ ਵਧੀਆ ਰਿਹਾ ਵਾ, 15 ਟੀਮਾਂ, 195 ਦੇ ਆਸ-ਪਾਸ ਪਲੇਅਰ ਤੇ ਨਾਲ ਦੇ ਨਾਲ ਮਾਹੌਲ ਦੇਖ ਸਕਦੇ ਹੋ, ਖੁਸ਼ਨੁਮਾ ਪਰਿਵਾਰਕ ਮਾਹੌਲ ਕਿ ਆਪਸ 'ਚ ਹਾਰ ਜਿੱਤ ਤਾਂ ਲੱਗੀ ਰਹਿੰਦੀ ਹੈ, ਹਾਰ ਜਿੱਤ ਤਾਂ ਹੁੰਦੀ ਰਹਿੰਦੀ ਹੈ, ਪਰ ਇੱਕ ਸਪੋਰਟਸਮੈਨ ਸਪਿਰਿਟ ਦੇ ਨਾਲ ਆਪਸ 'ਚ ਪਰਿਵਾਰਾਂ ਨੇ ਖੇਡ ਕੇ ਜਿੱਤ ਦੇ ਜਸ਼ਨ ਮਨਾਏ ਨੇ। ਸੋ ਗਰਾਊਂਡ ਦਾ ਤੁਹਾਨੂੰ ਇਸ ਟਾਈਮ ਨਜ਼ਾਰਾ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਖੁਸ਼ੀ ਦੇ ਨਾਲ ਜਿੱਤਣ ਵਾਲੀਆਂ ਟੀਮਾਂ ਆਪਦੇ ਆਪਦੇ ਸਰਟੀਫਿਕੇਟਸ, ਆਪਦੇ ਆਪਦੇ ਟਰੋਫੀਆਂ ਦੇ ਨਾਲ, ਪਰਿਵਾਰਾਂ ਦੇ ਨਾਲ ਖੁਸ਼ੀ ਸਾਂਝੀਆਂ ਕਰਦੀਆਂ ਹੋਈਆਂ। ਸੋ ਇਹ ਦੇਖ ਸਕਦੇ ਹੋ ਇਸ ਵਕਤ ਦਾ ਜੋ ਦ੍ਰਿਸ਼ ਹੈ, ਜੋ ਸੀਨ ਹੈ, ਉਹ ਤੁਸੀਂ ਦੇਖ ਪਾ ਰਹੇ ਹੋ ਕਿ ਜੇਤੂ ਟੀਮਾਂ ਦੂਸਰੀਆਂ ਟੀਮਾਂ ਕਿਸ ਤਰ੍ਹਾਂ ਹਿਪ ਹਿਪ ਹੁਰੇ ਦੇ ਨਾਲ ਜਿੱਤ ਦਾ ਜਸ਼ਨ ਮਨਾਉਂਦੇ ਹੋਇਆਂ। ਸੋ ਉਹ ਸੀਨ ਇੱਥੋਂ ਦੇ ਪੂਰਾ ਇਸ ਵਕਤ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਸ ਤਰ੍ਹਾਂ RJPL premier league season 5 ਦੇ ਵਿੱਚ 15 ਟੋਟਲ ਟੀਮਾਂ, 195 ਦੇ ਆਸ-ਪਾਸ ਪਲੇਅਰ, ਪਰ ਫਾਈਨਲ 'ਚ ਪਹੁੰਚਣ ਵਾਲੀਆਂ ਦੋ ਟੀਮਾਂ ਤੇ ਉਹਨਾਂ ਦੇ ਵਿੱਚੋਂ ਫਿਰ ਟੀਮਾਂ ਜਿੱਤ ਕੇ ਆਪਦੀ ਖੁਸ਼ੀ ਜ਼ਾਹਰ ਕਰ ਜਾਂਦੇ ਆ। ਭਾਈ ਜੀ, ਫਿਰ ਕਿਵੇਂ ਦਾ ਲੱਗਿਆ, ਕਿਵੇਂ ਰਿਹਾ? ਬਹੁਤ ਵਧੀਆ। ਸਭ ਤੋਂ ਵਧੀਆ ਪਰਫਾਰਮ ਕਿਹਨੇ ਕੀਤਾ? ਕੀ ਉਮੀਦ ਏਦਾਂ ਦੇ ਹੋਰ ਪ੍ਰੀਮੀਅਰ ਲੀਗਾਂ ਹੁੰਦੇ ਰਹਿਣ, ਸੀਜ਼ਨ ਆਉਂਦੇ ਰਹਿਣ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਜਿੱਤੇ ਬਿਗਲ ਵੱਜਦੇ ਰਹਿਣ।
ਹਾਂਜੀ ਹਾਂਜੀ।
ਸੋ ਕਿਤੇ ਨਾ ਕਿਤੇ ਖੁਸ਼ੀ ਦੀ ਇੱਕ ਲਹਿਰ ਹੈ ਉਹ ਜੇਤੂਆਂ ਦੇਖਣ ਨੂੰ ਮਿਲ ਰਹੀ ਹੈ, ਜਿੱਤਣ ਹੋਵੇ ਵੀ ਕਿਉਂ ਨਾ। ਜਿਸ ਤਰ੍ਹਾਂ ਇਹ ਤੁਹਾਨੂੰ ਕਿਵੇਂ ਲੱਗਦਾ ਜੀ, ਇਹ ਆਪਸੀ ਪ੍ਰੇਮ ਪਿਆਰ ਦੇ ਨਾਲ ਸਪੋਰਟਸਮੈਨ ਸਪਿਰਿਟ ਦਿਖਾਉਂਦੇ ਹੋਏ ਆ ਜੋ ਪਰਿਵਾਰ ਖੇਡਦੇ ਆ, ਤਾਂ ਕਿਹੋ ਜਿਹਾ ਇੱਕ ਅੱਛਾ ਮੈਸੇਜ ਲੋਕਾਂ 'ਚ ਜਾਂਦਾ ਹੈ?
जी बिल्कुल अच्छा मैसेज जाता है, सारे देखते हैं कि इतने अच्छे से ये लोग खेल रहे हैं और वैसे भी हमारी टीम में बहुत ज़्यादा ये रहा है, एक दूसरे की सुनते हैं। नहीं तो हो जाता है कि कोई थोड़ा सा बोल देता है तो वो मुंह बना लेता है कि भाई ठीक है तू देख ले या कर ले, तो वैसा कुछ नहीं दिखा।
ਠੀਕ ਹੈ, ਠੀਕ ਹੈ ਜੀ। ਸੋ ਖੇਡਣ ਵਾਲੇ ਤਾਂ ਪਲੇਅਰਸ ਹੁੰਦੇ ਨੇ, ਪਰ ਉਹਨਾਂ ਦੇ ਪਰਿਵਾਰ ਨਾਲ ਹੁੰਦੇ ਨੇ, ਉਹ ਵੀ ਬਾਹਰ ਬਹਿ ਕੇ ਸਾਰੇ ਇੰਜੋਏ ਕਰਦੇ ਆ।
बिल्कुल।
ਕਿਵੇਂ ਦੇ ਮੂਵਮੈਂਟਸ ਲੱਗਦੇ ਨੇ, ਕਿਵੇਂ ਦਾ ਇੱਕ ਐਡਰੀਨਲ ਰਸ਼ ਜਿਹਾ ਮਿਲਦਾ ਅੰਦਰੋਂ, ਕਿਵੇਂ ਦਾ ਸੀ?
ये वन वीक हमारे लिए it's like a festival, मतलब ऐसा लगता है कि एक फेस्टिवल है जो हम सारी family as a family enjoy करते हैं। बहुत अमेजिंग।
ਚਲੋ ਠੀਕ ਹੈ। ਸੋ ਦੇਖ ਸਕਦੇ ਹੋ ਕਿ family as a family enjoy ਕੀਤਾ ਜਾਂਦਾ ਹੈ ਅਜਿਹੇ ਮਾਹੌਲ ਨੂੰ, ਅਜਿਹੇ ਫੈਸਟੀਵਲ ਨੂੰ ਕਈ ਦਿਨਾਂ ਤੱਕ, ਜਦੋਂ ਇਸ ਤਰ੍ਹਾਂ ਮਿਹਨਤ ਹੁੰਦੀ ਹੈ, ਮਿਹਨਤ ਚੱਲਦੀ ਹੈ। ਪਿਆਰੀ ਬੱਚੀ ਕੋਲ ਹੈ, ਬੱਚੀ ਕੋਲ ਪੁੱਛਦੇ ਹਾਂ। ਪੁੱਤ, ਕੀ ਨਾਮ ਤੁਹਾਡਾ?
माइशा।
माशा, कैसा लगता है जब सारे फैमिलीज खेलती हैं, जान पहचान वाले खेलते हैं, हार जीत होती है, पर खेलने की स्पिरिट देखकर कैसा लगता है?
बहुत अच्छा लगता है।
ਗੁੱਡ लगता है?
बहुत अच्छा।
ਠੀਕ ਹੈ, ਗੁੱਡ। ਸੋ ਇਹ ਪਿਆਰੀ ਬੱਚੀ ਹੈ, ਕਿਤੇ ਨਾ ਕਿਤੇ ਦੇਖ ਕੇ ਵਧੀਆ ਲੱਗਦਾ, ਵਧੀਆ ਮਹਿਸੂਸ ਕਰਦੇ ਆ। ਸੋ ਇੱਕ ਵਧੀਆ ਸਪੋਰਟਸਮੈਨਸ਼ਿਪ ਦੇ ਨਾਲ, ਸਪੋਰਟਸਮੈਨ ਸਪਿਰਿਟ ਦੇ ਨਾਲ ਹਾਰ ਜਿੱਤ ਤੋਂ ਉੱਪਰ ਉੱਠ ਕੇ ਜਦੋਂ ਅਜਿਹੀਆਂ ਗੇਮਾਂ ਹੁੰਦੀਆਂ ਨੇ ਤਾਂ ਇਹ ਵਾਕਈ ਕਿਤੇ ਨਾ ਕਿਤੇ ਚੰਗਾ ਸੁਨੇਹਾ ਦਿੰਦੀਆਂ ਨੇ। ਸੋ ਉਮੀਦ ਕਰਦੇ ਹਾਂ ਕਿ RJPL ਦਾ ਜਿਵੇਂ ਪ੍ਰੀਮੀਅਰ ਲੀਗ ਸੀਜ਼ਨ 5 ਹੋਇਆ, ਜੇ ਹੋਰ ਲੀਗਸ ਹੋਣ, ਹੋਰ ਸੀਜ਼ਨ ਆਉਣ, ਤਾਂ ਜੋ ਆਪਸੀ ਪ੍ਰੇਮ ਪਿਆਰ ਐਂ ਹੀ ਵੱਧਦਾ ਰਹੇ। ਕੈਮਰਾਮੈਨ ਸੰਜੇ ਸੇਠੀਆ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live ਨਿਊਜ਼।